ਖੰਨਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਦੇਰ ਰਾਤ ਕਾਫੀ ਹੰਗਾਮਾ ਕੀਤਾ ਗਿਆ। ਅਕਾਲੀ ਦਲ ਦਾ ਦਾਅਵਾ ਹੈ ਕਿ ਖੰਨਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸੇਵਾਦਾਰ ਯਾਦਵਿੰਦਰ ਸਿੰਘ ਯਾਦੂ ਨਾਲ Punjab ਪੁਲਿਸ ਵੱਲੋਂ ਧੱਕਾ ਕੀਤਾ ਗਿਆ। ਇਸ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਖੂਬ ਹੰਗਾਮਾ ਕੀਤਾ, ਨੈਸ਼ਨਲ ਹਾਈਵੇ ਵੀ ਜਾਮ ਕੀਤਾ ਤੇ ਹੋਰ ਕੀ ਕੁਝ ਹੋਇਆ, ਜ਼ਰਾ ਇਹਨਾਂ ਵੀਡੀਓਜ਼ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਦੇ ਵਰਕਰ ਸੜਕਾਂ ਤੇ ਉਤਰ ਆਏ ਤੇ ਦੇਰ ਰਾਤ ਹੰਗਾਮਾ ਹੋਇਆ। ਬਾਅਦ ਦੇ ਵਿੱਚ ਉਹਨਾਂ ਨੂੰ ਕਿਸ ਤਰ੍ਹਾਂ ਨਾਲ ਸੜਕਾਂ ਤੋਂ ਹਟਾਇਆ ਗਿਆ।
ਅਸੀਂ ਝੱਲ ਵੀ ਲੈਣਾ, ਜਾਦੂ ਨੇ ਝੱਲ ਲੈਣਾ, ਅਸੀਂ ਵੀ ਝੱਲ ਲੈਣਾ। ਅਸੀਂ ਪਹਿਲੀ ਵਾਰ ਕੁੱਟ ਨਹੀਂ ਖਾਣੀ, ਪਹਿਲੀ ਵਾਰ ਇਹ ਪਰਚਾ ਨਹੀਂ ਹੋਣਾ, ਪਰ ਇਹਨਾਂ ਤੋਂ ਝੱਲ ਨਹੀਂ ਹੋਣਾ। ਮੁਰਦਾਬਾਦ, ਮੁਰਦਾਬਾਦ। ਡੁੱਬ ਕੇ ਮਰ ਜਾਓ, ਤੁਹਾਡਾ ਵੀ ਸ਼ਹਾਰ ਹੀ ਝੱਲ ਹੁੰਦੀ। ਸ਼ਰਮ ਕਰੋ, ਸ਼ਰਮ ਕਰੋ।
ਜੈ ਜਾ।
ਉਹ ਕਹਿੰਦੇ
ਮੇਰੀ ਗੱਲ ਸੁਣੋ।
ਇੱਕ ਘਰ ਇੱਕ ਗ੍ਰਿਫਤਾਰੀ ਨਹੀਂ ਪੈਣੀ, ਘੱਟੋ ਘੱਟ ਲੱਖ ਬੰਦੇ ਦੀ ਗ੍ਰਿਫਤਾਰੀ ਪਊਗੀ, ਲੱਖ ਬੰਦੇ ਦੀ।
ਮੇਰੀ ਗੱਲ ਸੁਣੋ।
ਸਰਦਾਰ ਯਾਦਵਿੰਦਰ ਸਿੰਘ ਯਾਦੂ ਜਾਦੂ Punjab ਸਰਕਾਰ ਮੁਰਦਾਬਾਦ! Punjab ਸਰਕਾਰ ਮੁਰਦਾਬਾਦ! Punjab ਸਰਕਾਰ ਮੁਰਦਾਬਾਦ!
ਡੀਐਸਪੀ ਵਿਰੋਧ
ਦੇਖੋ, ਬਹੁਤ ਬਹੁਤ ਹੀ ਸ਼ਰਮਨਾਕ ਗੱਲ ਆ ਕਿ ਵੀ ਇੱਕ ਤਾਂ ਸਰਕਾਰ ਦੁਆਰਾ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ।
ਇੱਕ ਮਿੰਟ ਗੱਲ ਸੁਣੋ ਜੀ, ਇੱਕ ਮਿੰਟ ਗੱਲ ਸੁਣੋ ਜੀ।
ਇੱਕ ਤਾਂ ਸਰਕਾਰ ਦੁਆਰਾ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ।
ਝਾੜੂ ਵਾਲਿਆ ਜਲੂਸ ਕਰਦਾ, ਜਲੂਸ ਝਾੜੂ ਵਾਲਾ। ਅਸੀਂ ਇਸ ਧੱਕੇ ਦਾ ਜਵਾਬ ਇੱਟ ਦਾ ਪੱਥਰ ਦਾ ਦੇਵਾਂਗੇ। ਅਸੀਂ ਕਿਸੇ ਵੀ ਗੱਲ
Punjab ਸਰਕਾਰ
ਉਹ ਦੇ ਦਾਂਗੇ, ਸਾਡੇ
Punjab ਸਰਕਾਰ ਬਾਰੇ ਬੋਲੋ, Punjab ਸਰਕਾਰ ਬਾਰੇ।
ਝੁਕਣੇ ਵਾਲੇ ਨਹੀਂ।
Punjab ਸਰਕਾਰ ਬਾਰੇ ਬੋਲੋ।
ਕੋਈ ਯੂਨੀਫਾਰਮ ਵਾਲਾ
ਅਸੀਂ ਝੁਕਣੇ ਵਾਲੇ ਨਹੀਂ। Punjab ਸਰਕਾਰ।
ਖੰਨਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਦੇਰ ਰਾਤ ਕਾਫੀ ਹੰਗਾਮਾ ਕੀਤਾ ਗਿਆ। ਅਕਾਲੀ ਦਲ ਦਾ ਦਾਅਵਾ ਹੈ ਕਿ ਖੰਨਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸੇਵਾਦਾਰ ਯਾਦਵਿੰਦਰ ਸਿੰਘ ਯਾਦੂ ਨਾਲ Punjab ਪੁਲਿਸ ਵੱਲੋਂ ਧੱਕਾ ਕੀਤਾ ਗਿਆ। ਇਸ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਖੂਬ ਹੰਗਾਮਾ ਕੀਤਾ, ਨੈਸ਼ਨਲ ਹਾਈਵੇ ਵੀ ਜਾਮ ਕੀਤਾ ਤੇ ਹੋਰ ਕੀ ਕੁਝ ਹੋਇਆ, ਜ਼ਰਾ ਇਹਨਾਂ ਵੀਡੀਓਜ਼ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਦੇ ਵਰਕਰ ਸੜਕਾਂ ਤੇ ਉਤਰ ਆਏ ਤੇ ਦੇਰ ਰਾਤ ਹੰਗਾਮਾ ਹੋਇਆ। ਬਾਅਦ ਦੇ ਵਿੱਚ ਉਹਨਾਂ ਨੂੰ ਕਿਸ ਤਰ੍ਹਾਂ ਨਾਲ ਸੜਕਾਂ ਤੋਂ ਹਟਾਇਆ ਗਿਆ।
ਅਸੀਂ ਝੱਲ ਵੀ ਲੈਣਾ, ਜਾਦੂ ਨੇ ਝੱਲ ਲੈਣਾ, ਅਸੀਂ ਵੀ ਝੱਲ ਲੈਣਾ। ਅਸੀਂ ਪਹਿਲੀ ਵਾਰ ਕੁੱਟ ਨਹੀਂ ਖਾਣੀ, ਪਹਿਲੀ ਵਾਰ ਪਰਚਾ ਨਹੀਂ ਹੋਣਾ, ਪਰ ਇਹਨਾਂ ਤੋਂ ਝੱਲ ਨਹੀਂ ਹੋਣਾ। ਮੁਰਦਾਬਾਦ, ਮੁਰਦਾਬਾਦ। ਡੁੱਬ ਕੇ ਮਰ ਜਾਓ, ਤੁਹਾਡਾ ਵੀ ਸ਼ਹਿਰ ਹੀ ਚੱਲ ਹੁੰਦੀ। ਸ਼ਰਮ ਕਰੋ, ਸ਼ਰਮ ਕਰੋ।
ਜੈ ਜਾ।
ਉਹ ਕਹਿੰਦੇ
ਮੇਰੀ ਗੱਲ ਸੁਣੋ।
ਇੱਕ ਘਰ ਇੱਕ ਗ੍ਰਿਫਤਾਰੀ ਨਹੀਂ ਪੈਣੀ, ਘੱਟੋ ਘੱਟ ਲੱਖ ਬੰਦੇ ਦੀ ਗ੍ਰਿਫਤਾਰੀ ਪਊਗੀ, ਲੱਖ ਬੰਦੇ ਦੀ।
ਮੇਰੀ ਗੱਲ ਸੁਣੋ।
ਸਰਦਾਰ ਯਾਦਵਿੰਦਰ ਸਿੰਘ ਯਾਦੂ
ਪੂਰਾ ਹਲਕਾ
Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ।
ਡੀਐਸਪੀ ਵਿਰੋਧ ਕਰੋ।
ਦੇਖੋ, ਬਹੁਤ ਬਹੁਤ ਹੀ ਸ਼ਰਮਨਾਕ ਗੱਲ ਆ ਕਿ ਵੀ ਇੱਕ ਤਾਂ ਸਰਕਾਰ ਦੁਆਰਾ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ।
ਇੱਕ ਮਿੰਟ ਗੱਲ ਸੁਣੋ ਜੀ, ਇੱਕ ਮਿੰਟ ਗੱਲ ਸੁਣੋ ਜੀ।
ਇੱਕ ਤਾਂ ਸਰਕਾਰ ਦੁਆਰਾ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ,
ਝਾੜੂ ਵਾਲਾ ਜਲੂਸ ਕਰਦਾ, ਜਲੂਸ ਝਾੜੂ ਵਾਲਾ। ਅਸੀਂ ਇਸ ਧੱਕੇ ਦਾ ਜਵਾਬ ਇੱਕ ਦਾ ਪੱਥਰ ਦਾ ਦੇਵਾਂਗੇ। ਅਸੀਂ ਵੀ ਕਿਸੇ ਵੀ ਗੱਲ
Punjab ਸਰਕਾਰ,
ਉਹ ਦੇ ਜਾਂਗੇ, ਸਾਡੇ ਹੋਣੀ।
Punjab ਸਰਕਾਰ ਬਾਰੇ ਬੋਲੋ, Punjab ਸਰਕਾਰ ਬਾਰੇ।
ਝੁਕਣੇ ਵਾਲੇ ਨਹੀਂ।
ਰੋਸ਼ਾ, Punjab ਸਰਕਾਰ ਬਾਰੇ ਬੋਲੋ।
ਨਾਲ ਕੋਈ ਯੂਨੀਫਾਰਮ ਵਾਲਾ
ਅਸੀਂ ਝੁਕਣੇ ਵਾਲੇ ਨਹੀਂ। Punjab ਸਰਕਾਰ।